ਸਵਾਗਤ ਹੈ PTC news ਤੇ ਸਾਰੇ ਦਰਸ਼ਕਾਂ ਦਾ। ਇਸ ਵਕਤ ਮੈਂ ਤੁਹਾਨੂੰ ਜੋ ਤਸਵੀਰ ਦਿਖਾ ਰਿਹਾ, ਉਹ ਬੇਹੱਦ ਜਿਹੜੀ ਮੰਦਭਾਗੀ ਵੀ ਹੈ ਤੇ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਝੰਜੋੜ ਕੇ ਰੱਖ ਦੇਣ ਵਾਲੀ ਹੈ। ਇਸ ਵੇਲੇ ਅਸੀਂ ਸਰਦਾਰ FaujaSingh ਹੋਰਾਂ ਦੇ ਘਰ ਦੇ ਵਿੱਚ ਮੌਜੂਦ ਹਾਂ। 114 ਸਾਲਾ ਸਰਦਾਰ FaujaSingh ਇਸ ਦੁਨੀਆ ਦੇ ਵਿੱਚ ਜੋ ਨਹੀਂ ਰਹੇ, ਇਸ ਵਕਤ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਨੇ ਕਿ ਉਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਮੂਹ ਪਰਿਵਾਰ ਇਸ ਵਕਤ ਜਿਹੜਾ ਹੈ ਕਿ ਉਹ ਇੱਥੇ ਮੌਜੂਦ ਹੈ। ਅੱਖਾਂ ਨਮ ਨੇ, ਰਿਸ਼ਤੇਦਾਰ, ਪੋਤੇ ਪੜਪੋਤੀਆਂ ਜੋ ਇਸ ਵਕਤ ਉਹਨਾਂ ਦੀ ਮ੍ਰਿਤਕ ਦੇਹ ਦੇ ਕੋਲ ਬੈਠ ਕੇ ਵਾਹਿਗੁਰੂ ਦਾ ਜਾਪ ਕਰਦੇ ਪਏ ਨੇ। ਪਰ ਇਹ ਤਸਵੀਰਾਂ ਰਾਹੀਂ ਤੁਸੀਂ ਆਪਣੇ ਆਪ ਦੇਖ ਸਕੋਗੇ ਕਿ ਪੋਤੇ ਪੜਪੋਤੀ ਕਿਸ ਤਰੀਕੇ ਦੇ ਨਾਲ ਗਮਗੀਨ ਨੇ, ਜੋ ਇਸ ਵਕਤ ਦੀ ਤਸਵੀਰ ਹੈ, ਕਿਉਂਕਿ ਸਰਦਾਰ FaujaSingh ਨੂੰ ਚਾਹਣ ਵਾਲੇ ਬਹੁਤ ਹਨ, ਪਰ ਪਰਿਵਾਰ ਦਾ ਜਿਹੜਾ ਦੁੱਖ ਹੈ, ਜੋ ਜਿਹੜਾ ਦਰਦ ਹੈ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਉਹ ਬਹੁਤ ਵੱਡਾ ਵੈ। ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਵੈ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਦੁੱਖ ਬਹੁਤ ਵੱਡਾ ਰਿਹਾ ਹੈ ਕਿ FaujaSingh ਹੋਰਾਂ ਨੂੰ ਕੋਈ ਬਿਮਾਰੀ ਤਾਂ ਹਰਾ ਨਹੀਂ ਪਾਈ, ਪਰ ਜਿਸ ਤਰੀਕੇ ਦੇ ਨਾਲ ਸੜਕ ਹਾਦਸਾ ਹੋਇਆ ਹੈ, ਇਹਦਾ ਸਾਨੂੰ ਸਾਰੀ ਉਮਰ ਜਿਹੜਾ ਹੈ ਕਿ ਉਹ ਮਲਾਲ ਰਹੇਗਾ, ਕਿਉਂਕਿ ਅਸੀਂ ਕਦੇ ਵੀ ਨਹੀਂ ਸੋਚਿਆ ਸੀਗਾ ਕਿ ਸਰਦਾਰ FaujaSingh ਹੋਰਾਂ ਦਾ ਇਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਅੰਤ ਹੋਏਗਾ। ਹਾਲਾਂਕਿ ਉਹ ਇੰਨੇ ਤੰਦਰੁਸਤ ਸੀਗੇ ਕਿ ਕਈ ਸਾਲ ਜਿਹੜੇ ਨੇ ਕਿ ਉਹ ਹਾਲੇ ਹੋਰ ਜੀ ਸਕਦੇ ਸੀ। ਕੁਝ ਹੀ ਦੇਰ ਪਹਿਲਾਂ ਜਿਹੜੀ ਹੈ ਕਿ ਉਹ ਲੈਟਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਫਿਸ ਤੋਂ ਜਿਹੜੀ ਹੈ ਕਿ ਉਹ ਆਈ ਹੈ। ਦੱਸਿਆ ਜਾਂਦਾ ਉਹਨਾਂ ਦੀ ਪੋਤੀ ਜਿਹੜੀ ਹੈ ਕਿ ਉਹ ਲੈ ਕੇ ਆਈ ਹੈ ਇਹ ਲੈਟਰ ਨੂੰ। ਇਹ ਜੋ ਇਸ ਵਕਤ ਦੀ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ, ਇਹ ਲੈਟਰ ਜੋ ਹੈ ਸਰਦਾਰ FaujaSingh ਹੋਰਾਂ ਦੇ ਨਾਮ ਦੀ, ਹਰਿੰਦਰ ਸਿੰਘ ਢੀਂਡਸਾ ਸਰਦਾਰ FaujaSingh ਹੋਰਾਂ ਦਾ ਜਿਹੜਾ ਕਿ ਉਹ ਨਾਮ ਸੀਗਾ, ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਹੈ ਕਿ ਉਹ ਉਹਨਾਂ ਨੂੰ ਇੱਕ ਸ਼ਰਧਾਂਜਲੀ ਜਿਹੜੀ ਹੈ ਕਿ ਉਹ ਦਿੱਤੀ ਗਈ ਹੈ। ਅੱਜ ਵੀ ਇਸ ਸਥਾਨ ਦੇ ਉੱਤੇ ਉਹਨਾਂ ਦੇ ਗ੍ਰਹਿ ਵਿਖੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ, ਗਵਰਨਰ ਇਸ ਵਕਤ ਜਿਹੜੇ ਨੇ ਕਿ ਉੱਥੇ ਪਹੁੰਚ ਰਹੇ ਨੇ, ਗੁਲਾਬ ਚੰਦ ਕਟਾਰੀਆ ਹੋਰੀ। ਇਸ ਤੋਂ ਇਲਾਵਾ ਵੀ ਜਿਹੜੇ ਹੈ ਕਿ ਹੋਰ ਕਈ ਸ਼ਖਸੀਅਤਾਂ ਜਿਹੜੀਆਂ ਨੇ ਕਿ ਚਾਹੇ ਉਹ ਖੇਡ ਮੈਦਾਨ ਦੇ ਨਾਲ ਜੁੜੀਆਂ ਹੋਣ, ਚਾਹੇ ਉਹ ਪੋਲੀਟੀਕਲ ਜੁੜੀਆਂ ਹੋਣ, ਉਹ ਇਸ ਵਕਤ ਜਿਹੜੀਆਂ ਨੇ ਕਿ ਉਹ ਇੱਥੇ ਉਚੇਚੇ ਤੌਰ ਤੇ ਜਿਹੜੀਆਂ ਨੇ ਕਿ ਉਹ ਪਹੁੰਚਣ ਵਾਲੀਆਂ ਨੇ। ਦੋਹਤੇ ਪੜਪੋਤੇ ਉਹਨਾਂ ਦੇ ਇਸ ਵਕਤ ਸਾਰੇ ਇੱਥੋਂ ਵਿਦੇਸ਼ ਤੋਂ ਪਹੁੰਚ ਚੁੱਕੇ ਹੋਏ ਨੇ, ਪਰ ਅੱਖਾਂ ਨਮ ਨੇ, ਕਿਉਂਕਿ ਸਰਦਾਰ FaujaSingh ਹੋਰਾਂ ਨੇ ਜੋ ਮੁਕਾਮ ਇੱਕ ਹਾਸਿਲ ਕੀਤਾ, 114 ਸਾਲਾਂ ਦੀ ਉਮਰ ਦੇ ਵਿੱਚ ਵੀ ਜਿਹੜਾ ਕਿ ਉਹ ਤੰਦਰੁਸਤ ਸਨ। ਬਹੁਤ ਸਾਰੀਆਂ ਐਸੀਆਂ ਯਾਦਾਂ ਉਹਨਾਂ ਦੇ ਨਾਲ ਜੁੜੀਆਂ ਹਨ, ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਨੇ ਕਿ ਉਹ ਸਰਦਾਰ FaujaSingh ਹੋਰਾਂ ਦੇ ਨਾਲ ਜੁੜੀਆਂ ਹਨ, ਤੇ ਖਾਸ ਤੌਰ ਤੇ ਇਹੋ ਜਿਹੇ ਕਈ ਰਿਕਾਰਡ ਖੇਡ ਦੇ ਮੈਦਾਨ ਦੇ ਵਿੱਚ ਤਾਂ ਸਰਦਾਰ ਫੌਜਾ ਸਿੰਘ ਹੋਰਾਂ ਦੇ ਰਹੇ ਹੀ ਰਹੇ ਨੇ, ਪਰ ਜਦੋਂ ਪਰਿਵਾਰ ਦੇ ਨਾਲ ਅਸੀਂ ਗੱਲ ਕਰਦੇ ਹਾਂ ਤੇ ਪਰਿਵਾਰ ਇਹ ਵੀ ਗੱਲ ਆਖਦਾ ਹੈ ਕਿ ਸਰਦਾਰ ਫੌਜਾ ਸਿੰਘ ਕੇਵਲ ਤੇ ਕੇਵਲ ਦੌੜਾਕ ਤੱਕ ਸੀਮਿਤ ਨਹੀਂ ਸੀਗੇ। ਉਹਨਾਂ ਦੀ ਜੋ ਆਪਣੀ ਜੀਵਨੀ ਰਹੀ ਹੈ, ਉਸ ਵਿੱਚ ਵੀ ਜਿਹੜਾ ਹੈ ਕਿ ਉਹ ਉਹਨਾਂ ਦਾ ਜੀਣ ਦਾ ਇੱਕ ਵੱਖਰਾ ਅੰਦਾਜ਼ ਜਿਹੜਾ ਹੈ ਕਿ ਉਹ ਰਿਹਾ ਵਾ। ਹਸਮੁਖ, ਮਜ਼ਾਕੀਆ ਸੁਭਾਅ ਅਤੇ ਇਨਸਾਨੀਅਤ ਦੀ ਜਿਹੜੀ ਹੈ ਕਿ ਕਦਰ ਸਰਦਾਰ ਫੌਜਾ ਸਿੰਘ ਹੋਰੀਂ ਜਿਸ ਤਰ੍ਹਾਂ ਕਰਦੇ ਸੀਗੇ, ਅਸੀਂ ਸਾਰੇ ਜਿਹੜੇ ਹੈ ਕਿ ਉਹਨਾਂ ਵੱਲ ਵੇਖ ਕੇ ਜਿਹੜੇ ਕਿ ਬਹੁਤ ਹੀ ਪ੍ਰੇਰਿਤ ਹਾਂ, ਕਿਉਂਕਿ ਸਰਦਾਰ ਫੌਜਾ ਸਿੰਘ ਹੋਰੀਂ ਜਦੋਂ ਲੰਡਨ ਜਾਂਦੇ ਨੇ, ਉੱਥੇ ਦੌੜ ਲਾਉਂਦੇ ਨੇ, ਜੋ ਇਨਾਮ ਰਾਸ਼ੀ ਮਿਲਦੀ ਸੀ, ਸ਼ੁਰੂਆਤ ਦੇ ਵਿੱਚ ਜਿਸ ਤਰੀਕੇ ਨਾਲ 99 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਨਾਂ ਨੇ ਦੌੜ ਜਿਹੜੀ ਆਪਣੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਖਾਸ ਤੌਰ ਤੇ ਅਨਾਥ ਬੱਚਿਆਂ ਲਈ ਜਿਹੜਾ ਹੈ ਕਿ ਉਹ ਇੱਕ ਚੈਰਿਟੀ ਦੇ ਨਾਲ ਜਿਸ ਤਰੀਕੇ ਦੇ ਨਾਲ ਜੁੜੇ ਕਿ ਉਹਨਾਂ ਦੇ ਰੱਖ ਰਖਾਅ ਵਾਸਤੇ ਜਿਸ ਤਰੀਕੇ ਦੇ ਨਾਲ ਉੱਥੇ ਉਹਨਾਂ ਨੇ ਮੁਕਾਮ ਹਾਸਿਲ ਕੀਤਾ, ਜੋ ਉਹਨਾਂ ਨੂੰ ਇਨਾਮ ਰਾਸ਼ੀ ਮਿਲੀ, ਉਹਨਾਂ ਨੇ ਜਿਹੜੀ ਹੈ ਕਿ ਅੱਗੇ ਉਸੇ ਤਰੀਕੇ ਦੇ ਨਾਲ ਹੀ ਜਿਹੜੀ ਹੈ ਕਿ ਉਹ ਸਾਰੇ ਦਿੱਤੀ। ਇਸ ਵਕਤ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ। ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਤੁਹਾਡੇ ਮਾਮਾ ਜੀ, ਸਾਰਾ ਪਰਿਵਾਰ ਬੈਠਾ ਹੋਇਆ ਵਾਹਿਗੁਰੂ ਦਾ ਜਾਪ ਕਰਦੇ ਪਏ ਨੇ। ਜਜ਼ਬਾਤ ਕਿਸ ਤਰੀਕੇ ਨਾਲ,
ਮਨ ਭਰ ਮਨ ਭਰ ਜਾਂਦਾ, ਕਹਿਣ ਨੂੰ ਕੁਛ ਦਿਲ ਨਹੀਂ ਕਰਦਾ, ਕਿਉਂਕਿ ਦੁੱਖ ਬਹੁਤ।
ਜਜ਼ਬਾਤ ਕਿਸ ਤਰੀਕੇ ਦੇ ਨਾਲ ਇਸ ਵਕਤ ਪਰਿਵਾਰ?
ਔਰ ਇਸ ਕਰਕੇ ਕਿ ਜਿਹੜੀ ਉਹਨਾਂ ਦੀ ਮਿੱਟੀ ਸੀ, ਜਿਹਨਾਂ ਦੇ ਦਰਸ਼ਨ ਕਰਦੇ ਸੀ ਪਹਿਲੋਂ ਜੀਂਦੇ ਜੀ, ਬਾਅਦ ਦੇ ਵਿੱਚ 2-4 ਦਿਨ ਦੇਖਦੇ ਰਹੇ, ਦਰਸ਼ਨ ਕਰਦੇ ਰਹੇ, ਔਰ ਅੱਜ ਉਹ ਆਖਰੀ ਦਰਸ਼ਨ, ਔਰ 2-3 ਘੰਟੇ ਤੋਂ ਬਾਅਦ ਬਿਲਕੁਲ ਕਦੀ ਵੀ ਉਹਨਾਂ ਦੇ ਦਰਸ਼ਨ ਨਹੀਂ ਕੀਤੇ ਜਾਣੇ। ਸਭ ਤੋਂ ਵੱਡਾ ਇਹ ਬੜਾ ਦੁੱਖ ਹੈ, ਕਿਉਂਕਿ ਉਹਨਾਂ ਦਾ ਜਿੰਨਾ ਪਿਆਰ ਸੀ ਪਰਿਵਾਰ ਦੇ ਨਾਲ, ਜਾਂ ਹਮਦਰਦੀ ਸੀ ਉਹ, ਜਾਂ ਜੋ ਪਰਿਵਾਰ ਲਈ ਉਹਨਾਂ ਮਿਹਨਤ ਕਰਕੇ, ਇਕੱਲੇ ਪਰਿਵਾਰ ਲਈ ਨਹੀਂ, ਇਹ ਕਹਿ ਲਈਏ ਕਿ ਪੰਜਾਬ ਸਟੇਟ ਵਾਸਤੇ, ਪੰਜਾਬੀਅਤ ਵਾਸਤੇ ਅਤੇ ਹਿੰਦੁਸਤਾਨ ਵਾਸਤੇ ਔਰ ਨਾਂ ਬਣਾਇਆ ਪੂਰੀ ਦੁਨੀਆ ਦੇ ਵਿੱਚ।
ਬਿਲਕੁਲ।
ਇਹ ਨਹੀਂ ਕਿ ਕਿਸੇ ਇੱਕ ਪਾਸੇ ਜਾਂ ਇੱਕ ਮੁਲਕ ਹੋਰ ਦੇ ਵਿੱਚ ਨਹੀਂ, ਪੂਰੀ ਦੁਨੀਆ
ਸਮਾਜ ਲਈ ਵੀ ਬੜਾ ਵੱਡਾ ਯੋਗਦਾਨ ਸੀਗਾ ਅਨਾਥ ਬੱਚਿਆਂ ਦੀ, ਜਿਸ ਤਰੀਕੇ ਦੇ ਨਾਲ ਉਹ ਪਰਵਰਿਸ਼ ਕਰਦੇ ਆਏ, ਉਹਨਾਂ ਦੀ ਮਦਦ ਕਰਨੀ, ਚੈਰਿਟੀ ਤੇ ਹੋਰ ਵੀ ਬੜੇ ਐਸੇ ਕੰਮ।
ਬਹੁਤ ਜ਼ਿਆਦਾ ਕਰਦੇ ਦਾ ਜੀ। ਕਦੀ ਮਾਇਆ ਨਾਲ ਮੋਹ ਨਹੀਂ, ਜੋ ਕਿ ਹੋਣਾ, ਜੇ ਕੁਝ ਮਿਲਣਾ ਜੋ ਵੀ ਆ, ਉਹਨਾਂ ਦਾ ਮਨ ਇਹੋ ਹੁੰਦਾ ਸੀ ਕਿ ਇਹ ਜਿਹੜੀ ਮਾਇਆ ਆ, ਇਹ ਅਸੀਂ ਕਿਤੇ ਧਰਮ ਖਾਤੇ ਲੱਗੇ, ਕਿਤੇ ਚੰਗੇ ਪਾਸੇ ਲੱਗ ਜਾਏ।
ਹਾਂ,
ਪਿੰਡ ਦੇ ਵਿੱਚ ਵੀ ਜੇ ਕਿਤੇ ਕੋਈ ਸਾਂਝਾ ਕੰਮ ਆਰੰਭ ਕਰਨਾ, ਉਹ ਪਹਿਲ ਦੇ ਆਧਾਰ ਤੇ ਸਾਰਿਆਂ ਨੂੰ ਮੋਹਰੇ ਹੋ ਕੇ ਪਹਿਲੋਂ ਕਹਿਣਾ, ਭਾਈ ਮੇਰੇ ਕੋਲੋਂ ਸੇਵਾ ਲਵੋ, ਮੈਂ ਸੇਵਾ ਦਊਂਗਾ, ਔਰ ਇਹ ਚੰਗਾ ਕੰਮ ਜਿਹੜਾ ਹੈ ਆਪਾਂ ਇਹਨੂੰ ਕਰੀਏ।
ਬਿਲਕੁਲ, ਕਿਉਂਕਿ ਅਕਸਰ ਪਿੰਡ ਦੇ ਵਿੱਚ ਇਹ ਗੱਲ ਵੀ ਸੁਣਨ ਨੂੰ ਮਿਲੀ ਹੈ ਕਿ ਫੌਜਾ ਸਿੰਘ ਹੋਰਾਂ ਕੋਲ ਜਿਹੜਾ ਵੀ ਆ ਗਿਆ ਕਦੇ ਖਾਲੀ ਹੱਥ ਵਾਪਸ ਨਹੀਂ ਜਾਏਗਾ, ਜਿਸ ਮਰਜ਼ੀ ਅਵਸਥਾ 'ਚ ਹੋਵੇ ਫੌਜਾ ਸਿੰਘ ਹੋਰਾਂ ਨੇ ਜਿਹੜੀ ਹੈ ਕਿ ਉਹ ਮਦਦ ਕਰਕੇ ਹੀ ਭੇਜਣਾ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ, ਬਿਲਕੁਲ। ਔਰ ਇਸੇ ਕਰਕੇ ਤਾਂ ਸਾਰਾ ਬੱਚਾ ਬੱਚਾ ਯਾਦ ਕਰ ਰਿਹਾ ਉਹਨਾਂ ਦੇ ਚੰਗਿਆਈ ਨੂੰ, ਚੰਗੇ ਜੀਵਨ ਨੂੰ, ਚੰਗੀ ਸੋਚ ਨੂੰ ਔਰ ਚੰਗੀ ਸਿਹਤ ਨੂੰ।
ਬਿਲਕੁਲ
ਸਭ ਤੋਂ ਵੱਡੀ ਗੱਲ ਹੈ, ਉਹ ਸਾਰੀ ਮਨੁੱਖਤਾ ਵਾਸਤੇ ਉਹਨਾਂ ਦੀ ਸਿਹਤ ਦਾ ਰਾਜ ਜਾਂ ਉਹਨਾਂ ਦੀ ਸਿਹਤ ਜਿਹੜੀ ਸੰਭਾਲ ਕੀਤੀ ਔਰ ਘੱਟ ਖਾਣਾ, ਵੱਧ ਮਿਹਨਤ ਕਰਨੀ, ਉਹਦੇ ਵਿੱਚ ਇਹ ਹੈ ਕਿ ਇੱਕ ਸੇਧ ਦੇਣ ਵਾਸਤੇ ਸਾਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸੇਧ ਦੇਊਗੀ। ਇਸੇ ਕਰਕੇ ਤਾਂ ਅਸੀਂ ਡਿਮਾਂਡ ਕਰਦੇ ਹਾਂ ਕਿ ਜੇ ਕਿਤੇ ਸਾਡੀ ਸਰਕਾਰ ਸੁਣੇ ਔਰ ਇਹ ਕੋਈ ਨਾ ਕੋਈ ਜਿਹੜਾ ਖੇਡ ਸਟੇਡੀਅਮ ਹੈ ਉਹਨਾਂ ਲਈ ਤਿਆਰ ਕਰਕੇ ਔਰ ਜਿੱਥੇ ਕੋਈ ਚੰਗੇ ਪਲੇਅਰ ਬਣਨ, ਜੋ ਉਹਨਾਂ ਦੀ ਸੋਚ ਸੀ, ਔਰ ਉਹਨਾਂ ਦਾ ਹਮੇਸ਼ਾ ਨਾਂ ਤਾਜ਼ਾ ਰਵੇ, ਉਹਨਾਂ ਦੇ ਨਾਂ ਤੇ ਕੋਈ ਚੀਜ਼ ਬਣੀ ਆ ਉਹ ਯਾਦ ਤਾਂ ਸਾਰੀ ਜ਼ਿੰਦਗੀ ਲਈ ਰਹਿ ਜਾਊਗੀ। ਕੋਈ ਨਾ ਕੋਈ ਜ਼ਰੂਰ ਚਾਹੀਦਾ, ਕਿਉਂਕਿ ਉਹਨਾਂ ਦੀ ਜਿਹੋ ਜਿਹੀ ਨੇਚਰ ਸੀ ਉਹੋ ਜਿਹਾ ਕੋਈ ਨਾ ਕੋਈ ਕਾਰਜ ਜਿਹੜਾ ਹੈ ਉਹ ਸਰਕਾਰ ਨੂੰ ਵੀ ਤੇ ਸਾਡੇ ਸਮਾਜ ਨੂੰ ਵੀ ਕਰਨਾ ਚਾਹੀਦਾ ਔਰ ਸਹਿਯੋਗ ਦੇ ਕੇ, ਇਹ ਮੈਂ ਬੇਨਤੀ ਕਰੂੰਗਾ।
ਬਿਲਕੁਲ ਠੀਕ, ਬਿਲਕੁਲ ਠੀਕ।
ਬਾਕੀ ਜਿਹੜਾ ਆਖਰੀ ਸਮਾਂ ਹੈ ਬੜਾ ਦੁੱਖ ਦਾ ਹੈ ਔਰ ਇਹਦੇ ਵਿੱਚ ਕੋਈ ਮਨ ਹਰ ਗੱਲ ਦੇ ਬਾਅਦ ਭਰ ਜਾਂਦਾ ਫਿਰ ਵੀ, ਪਰ ਬੜੇ ਹੌਸਲੇ ਦੇ ਨਾਲ ਜਿਹੜੀ ਅਸੀਂ ਉਹ ਗੱਲ ਕਰਦੇ ਹਾਂ।
ਦੁੱਖ ਦਾ, ਬਿਲਕੁਲ
ਔਰ ਅਸੀਂ ਤਾਂ ਹੁਣ ਇਹੋ ਕਰ ਸਕਦੇ ਹਾਂ ਕਿ ਜੋ ਉਹਨਾਂ ਦਾ ਚੰਗਾ ਜੀਵਨ ਸੀ ਉਹ ਤੋਂ ਸੇਧ ਲੈਂਦੇ ਹੋਏ ਚੰਗਾ।
ਬਿਲਕੁਲ ਠੀਕ।
ਹਾਂ, ਇਹ ਖੁਸ਼ਵੰਤ ਸਿੰਘ ਜੀ।
ਬਿਲਕੁਲ, ਖੁਸ਼ਵੰਤ ਸਿੰਘ ਜੀ ਇਸ ਵਕਤ ਪਹੁੰਚੇ ਨੇ। ਖੁਸ਼ਵੰਤ ਸਿੰਘ ਵੀ ਇਸ ਵਕਤ ਰਾਈਟਰ ਪਹੁੰਚੇ ਨੇ। ਖੁਸ਼ਵੰਤ ਜੀ, ਅੱਖਾਂ ਭਰੀਆਂ ਹੋਈਆਂ ਨੇ, ਮਤਲਬ ਕਿ ਤੁਸੀਂ ਕੋਲੋਂ ਦੀ ਤਾਂ ਉਹਨਾਂ ਨੂੰ ਦੇਖਿਆ, ਵਿਚਾਰਿਆ ਵੀ ਹੈ, ਬਹੁਤ ਪੜ੍ਹਿਆ ਵੀ ਹੈ, ਤੇ ਫਿਰ ਉਹਨਾਂ ਨੂੰ ਉਤਾਰੇ ਵੀ। ਤੁਹਾਡੇ ਵਾਸਤੇ ਮੈਂ ਅਵਸਥਾ ਤੁਹਾਡੀ ਇਸ ਵਕਤ ਜਿੱਦਾਂ ਦੀ ਤੁਸੀਂ ਖਬਰ ਸੁਣੀ।
ਬਾਬਾ ਬੰਦਾ ਸੀ, ਪਰ ਮੇਰਾ ਦੋਸਤ ਸੀ, ਮੇਰਾ ਦੋਸਤ ਸੀ ਯਾਰ, ਏਦਾਂ ਨਹੀਂ ਫੋਟੋ।
ਬਿਲਕੁਲ, ਇਸ ਵਕਤ ਖੁਸ਼ਵੰਤ ਸਿੰਘ ਹੋਰੀ ਇੱਥੇ ਪਹੁੰਚੇ ਨੇ, ਅੱਖਾਂ ਨਮ ਨੇ, ਕਿਉਂਕਿ ਜੋ ਉਹਨਾਂ ਦੀ ਉੱਥੇ ਉਹ ਲਗਾਵ ਸੀ। ਹਰਦੀਪ, ਦੋਤੇ ਪੋਤੀਆਂ ਇਸ ਵਕਤ ਬੈਠੇ ਨੇ, ਹਰ ਅੱਖ ਉਹ ਨਮ ਹੈ, ਕਿਉਂਕਿ ਬਾਪੂ ਹੋਰਾਂ ਦਾ ਕਦੀ ਵੀ ਜਿਹੜਾ ਹੈ ਕਿ ਉਹ ਘਾਟਾ ਕਦੀ ਨਹੀਂ ਪੂਰਾ ਹੁੰਦਾ।
ਬਾਈ ਸੱਚੀ ਅਸੀਂ ਹਨਾ, ਅਸੀਂ ਤਾਂ ਸੁਭਾਗੇ ਆ ਵੀ ਅਸੀਂ ਇਸ ਪਿੰਡ ਤੋਂ ਹੈਗੇ। ਤੇ ਦੂਜੀ ਗੱਲ, ਮੈਨੂੰ ਹੁਣ ਆਖਰੀ ਬੋਲ ਯਾਦ ਆਉਣ ਡੇ ਉਹਨਾਂ ਦੇ। ਮੇਰਾ ਅਕਸਰ ਇਹੀ ਹੁੰਦਾ ਸੀ, ਜਦੋਂ ਮੈਂ ਇੱਧਰ ਦੀ ਲੰਘਦਾ ਹੁੰਦਾ ਸੀ, ਚੱਲਦੇ ਫਿਰਦੇ ਮਿਲਦੇ ਹੁੰਦੇ ਸੀ ਬਾਬਾ ਜੀ। ਤੇ ਉਦੋਂ ਜਦੋਂ ਆਖਰੀ ਵਾਰ ਮੇਰੀ ਗੱਲਬਾਤ ਹੋਈ ਹੈ, ਮੈਂ ਉਹਨਾਂ ਨੂੰ ਹਮੇਸ਼ਾ ਗੱਡੀ ਰੋਕ ਕੇ ਹਾਲ ਚਾਲ ਪੁੱਛਦਾ ਹੁੰਦਾ ਸੀ। ਤੇ ਮੈਂ ਉਹਨਾਂ ਨੂੰ ਹਾਲ ਚਾਲ ਪੁੱਛਿਆ, ਮੈਂ ਕਿਹਾ ਕਿੱਦਾਂ ਤੁਹਾਡਾ ਹਾਲ ਕਿੱਦਾਂ? ਇਸ ਵਾਰ ਉਹਨਾਂ ਨੇ ਮੈਨੂੰ ਪਹਿਲੀ ਵਾਰ ਇੱਦਾਂ ਕਿਹਾ ਸੀ, ਕਹਿੰਦੇ ਪੁੱਤ ਤੈਨੂੰ ਪਤਾ ਹੀ ਹੈ ਹੁਣ ਹਾਲ ਦਾ। ਤੇ ਨਾਲ ਇਹ ਗੱਲ ਆਖੀ, ਕਹਿੰਦੇ ਕਿ ਪਤਾ ਨਹੀਂ ਅਗਲੀ ਵਾਰ ਮਿਲਣਾ ਕਿ ਨਹੀਂ ਮਿਲਣਾ। ਉਹ ਗੱਲਾਂ ਹੁਣ ਮੇਰੇ ਬਾਰ-ਬਾਰ ਜ਼ਿਹਨ 'ਚ ਘੁੰਮ ਰਹੀਆਂ। ਤੇ ਦੂਸਰੀ ਗੱਲ ਫਿਰ ਮੈਂ ਤਾਂ ਆਪਣੇ ਵੱਲੋਂ ਇਹੀ ਕਿਹਾ, ਮੈਂ ਕਿਹਾ ਬਾਪੂ ਜੀ ਨਹੀਂ ਨਹੀਂ, ਤੁਸੀਂ ਤਾਂ ਹਲੇ ਚੜ੍ਹਦੀ ਕਲਾ ਦੇ ਵਿੱਚ, ਤੁਹਾਨੂੰ ਕੁਝ ਨਹੀਂ ਹੋਣਾ। ਤੇ ਮੈਨੂੰ ਨਹੀਂ ਪਤਾ ਸੀਗਾ ਕਿ ਉਹ ਬੋਲ ਉਹਨਾਂ ਦੇ ਇਸ ਤਰੀਕੇ ਨਾਲ ਸੱਚ ਹੋਣਗੇ। ਦੁੱਖ ਇਸ ਗੱਲ ਦਾ ਕਿ ਉਮਰ ਕਾਫੀ ਹੋ ਗਈ ਸੀ, ਜੇ ਉੱਦਾਂ ਰੂਹ ਨਿਕਲ ਜਾਂਦੀ ਤਾਂ ਸਾਡੇ ਲਈ ਇੰਨਾ ਜ਼ਿਆਦਾ ਦੁੱਖ ਨਹੀਂ ਸੀਗਾ।
ਦੇਖੋ, ਇਹ ਸੱਟ ਬਹੁਤ ਡੂੰਘੀ ਹੈ।
ਇਹ ਇੱਕ ਵਿਅਕਤੀ ਦਾ ਟੱਕਰ ਮਾਰ ਜਾਣਾ, ਫਿਰ ਮੌਕੇ ਤੇ ਖੜਨਾ ਨਹੀਂ, ਇਨਸਾਨੀਅਤ ਨਾ ਦਿਖਾਉਣਾ। ਮੈਨੂੰ ਇਹ ਸੀਗਾ ਕਿ ਬਾਹਰੋਂ ਆਇਆ ਸੀ ਨੌਜਵਾਨ ਉਹ, ਤੇ ਇਹ ਹੋ ਜਾਂਦਾ ਕਿ ਬਾਹਰ ਤਾਂ ਅਸੀਂ ਕਹਿੰਦੇ ਕਿ ਜਾਨ ਦੀ ਕਦਰ ਬਹੁਤ ਆ, ਜੇ ਉਧਰ ਬੰਦਾ ਹਿੱਟ ਵੀ ਕਰ ਜਾਂਦਾ, ਉਹ ਪਹਿਲਾਂ ਗੱਡੀ ਚੋਂ ਨਿਕਲ ਕੇ ਪਹਿਲਾਂ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ, ਕਿਉਂਕਿ ਗੱਡੀਆਂ ਇੰਸ਼ੋਰੈਂਸ ਤੇ ਹੁੰਦੀਆਂ। ਤਾਂ ਮੈਨੂੰ ਨਹੀਂ ਪਤਾ ਸੀਗਾ ਕਿ ਉਹ ਵਿਅਕਤੀ ਦੀ ਸੋਚ ਕੀ ਸੀਗੀ। ਟੱਕਰ ਵੱਜ ਗਈ ਸੀਗੀ, ਚਲੋ ਗਲਤੀ ਹੋ ਗਈ, ਉਸ ਤੋਂ ਬਾਅਦ ਉਹਨਾਂ ਨੂੰ ਚੱਕ ਕੇ ਮੌਕੇ ਤੇ ਲੈ ਜਾਂਦਾ ਤਾਂ ਸ਼ਾਇਦ ਬਚਾਅ ਹੋ ਜਾਂਦਾ, ਸਾਨੂੰ ਇੰਨਾ ਦੁੱਖ ਨਾ ਹੁੰਦਾ। ਹੁਣ ਵੀ ਸਾਡਾ ਉਸ ਵਿਅਕਤੀ ਦੇ ਨਾਲ ਕੋਈ ਗਿਲਾ ਨਹੀਂ ਹੈਗਾ, ਬਾਕੀ ਜਿੱਦਾਂ ਰੱਬ ਨੇ ਲਿਖੀ ਹੁੰਦੀ ਉਦਾਂ ਹੀ।
ਇਹ ਨਾਲ ਇਹਦੇ ਇਹ ਗੱਲ ਪ੍ਰਤੱਖ ਹੋ ਗਈ ਕਿ ਦੇਖੋ ਤੁਰਦੇ ਫਿਰਦੇ ਗਏ ਨੇ। ਉਹਨਾਂ ਦੀ ਆਖਰੀ ਉਮਰ ਦੇਖੋ, ਰੋਟੀ ਖਾਣ ਤੋਂ ਬਾਅਦ ਉਹਨਾਂ ਦਾ ਨੇਮ ਸੀਗਾ ਤੁਰਨਾ ਹੀ ਹੈਗਾ ਉਹਨਾਂ ਨੇ। ਤਾਂ ਉਸ ਵੇਲੇ ਵੀ ਉਹ ਦੁਪਹਿਰ ਦਾ ਖਾਣਾ ਖਾ ਕੇ ਸੈਰ ਲਈ ਨਿਕਲੇ ਸੀਗੇ ਤੇ ਸਾਨੂੰ ਨਹੀਂ ਪਤਾ ਸੀਗਾ ਕਿ ਇਸ ਤਰੀਕੇ ਦਾ ਭਾਣਾ ਵਾਪਰ ਜਾਣਾ। ਨਾਲ ਮੇਰੇ ਚਾਚਾ ਜੀ ਸੀਗੇ ਉਸ ਵੇਲੇ। ਗਨੀਮਤ ਰਹੀ, ਉਹ ਮੌਕੇ ਤੇ ਚੱਕ ਕੇ ਤਾਂ ਲੈ ਗਏ, ਪਰ ਪਸਲੀਆਂ ਟੁੱਟ ਗਈਆਂ ਤੇ ਅੰਦਰ ਹੱਡੀਆਂ ਤੇ ਹੋਰ ਵੀ ਸੱਟ ਲੱਗੀ ਤੇ ਬ੍ਰੇਨ ਦੇ ਵਿੱਚ ਵੀ ਬਲੱਡ, ਹਾਂ, ਉਹ ਨਹੀਂ ਸਹਾਰ ਪਾਈ।
ਉਮਰ ਜਿਹੜੀ ਉਹਨਾਂ ਸਹਾਰੇ ਨਹੀਂ ਪਾਈ ਐ ਦੀਆਂ ਸੱਟਾਂ ਜੀ।
ਜੇ ਇਦਾਂ ਦਾ ਕੋਈ ਹਾਦਸਾ ਨਾ ਹੁੰਦਾ ਤਾਂ ਹਲੇ ਕੀ ਪਤਾ ਹੋਰ ਕਿੰਨੀ ਜ਼ਿੰਦਗੀ ਉਹਨਾਂ ਨੇ ਕੱਟ ਲੈਣੀ ਸੀ।
ਹਰਦੀਪ, ਪਿੰਡ ਤੋਂ ਬਿਲੋਂਗ ਕਰਦੇ, ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਅਕਸਰ ਮਿਲਦੇ ਰਹਿੰਦੇ ਸੀ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਕਮੈਂਟ ਵੀ ਨੇ ਤੇ ਹਰ ਇੱਕ ਤਰੀਕੇ ਦੇ ਨਾਲ FaujaSingh ਹੋਰਾਂ ਨੂੰ ਯਾਦ ਉਹ ਵਿਅਕਤੀ ਕਰਦਾ ਪਿਆ। ਨੌਜਵਾਨੀ ਕਿੱਦਾਂ ਲੈਂਦੀ ਸੀ? ਇੱਕ ਬਜ਼ੁਰਗਾਂ ਦੀ ਆਦਤ ਵੀ ਹੁੰਦੀ ਹੈ ਕਿ, ਤੇ ਖਾਸ ਤੌਰ ਤੇ FaujaSingh ਹੋਰਾਂ ਬਾਰੇ ਜਦੋਂ ਮੈਂ ਘਰ ਵੀ ਆਇਆ ਤੇ ਉਹ ਗੱਲ ਸੁਣਨ ਚ ਮਿਲੀ ਕਿ ਉਹ ਬੰਦੇ ਦੇ ਹਿਸਾਬ ਦੇ ਨਾਲ ਢਾਲ ਲੈਂਦੇ ਸੀ ਆਪਣੇ ਆਪ ਨੂੰ। ਨਜ਼ਰੀਆ ਕਿਸ ਤਰੀਕੇ ਦਾ ਸੀਗਾ ਤੇ ਨੌਜਵਾਨ ਜਿਹੜਾ ਕਿ ਉਹਨਾਂ ਕੋਲ ਆ ਕੇ ਕਿਸ ਤਰੀਕੇ ਦੇ ਨਾਲ ਇੱਕ ਆਪਣਾ ਨਜ਼ਰੀਆ ਰੱਖਦਾ ਸੀ?
ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇ ਨਾਲ ਸਮਝਾਉਣਾ। ਜਦੋਂ ਮੈਂ ਇੱਥੇ ਆਉਂਦਾ ਸੀਗਾ, ਅਸੀਂ ਅਕਸਰ, ਕਿਉਂਕਿ ਦੇਖੋ ਜਿੰਨੀਆਂ ਵੀ ਮੈਰਾਥਨਸ ਹੋਈਆਂ ਉਹਨਾਂ ਦੇ ਵਿੱਚ ਚਾਚਾ ਜੀ ਮੇਰੇ ਨਾਲ, ਕਿਉਂਕਿ ਚਾਚਾ ਜੀ ਤੇ ਮੇਰੇ ਜਿਹੜੇ ਉਹਨਾਂ ਦੇ ਛੋਟੇ ਬੇਟੇ ਆ ਉਹ ਕਲਾਸਮੇਟ ਨੇ, ਇਕੱਠੇ।
ਅੱਛਾ, ਬਲਬੀਰ ਸਿੰਘ ਜਿਹੜੇ ਉਹਨਾਂ ਸੀਗੇ,
ਹਾਂਜੀ, ਬਲਬੀਰ ਸਿੰਘ। ਹਾਂ, ਉਹ ਇਕੱਠੇ ਹੀ ਹਮੇਸ਼ਾ ਪੜ੍ਹੇ ਲਿਖੇ ਹੈਗੇ। ਤਾਂ ਇਸ ਕਰਕੇ ਉਹਨਾਂ ਨੇ ਹਮੇਸ਼ਾ ਜਿੰਨੀਆਂ ਗੱਲਾਂ ਦੱਸੀਆਂ, ਉਹਨਾਂ ਨੇ ਇਹੀ ਕਿਹਾ, ਕਹਿੰਦੇ ਕਿ ਦੇਖੋ ਵਡੇਰੀ ਉਮਰ ਹੋ ਗਈ ਸੀ, ਖਾਣਾ ਘੱਟ ਕਰਤਾ ਸੀ ਉਹਨਾਂ ਨੇ, ਪਰ ਉਹਨਾਂ ਦੀ ਜਿਹੜੀ ਉਹ ਰੋਜ਼ਾਨਾ ਰੂਟੀਨ ਸੀ ਕਿ ਤੁਰਨ ਫਿਰਨ ਦੀ, ਉਹ ਨਹੀਂ ਛੱਡੀ ਸੀ। ਹੁਣ ਅੱਗੇ ਉਹ ਪਿੰਡ ਵਾਲੇ ਪਾਸੇ ਨੂੰ ਤੁਰਦੇ ਹੁੰਦੇ ਸੀਗੇ, ਅੱਜ ਬਾਈ ਚਾਂਸ ਕਿਉਂਕਿ ਹਾਈਵੇ ਨਾਲ ਹੀ ਪੈਂਦਾ, ਉਹ ਹਾਈਵੇ ਵਾਲੇ ਪਾਸੇ ਨੂੰ ਤੋਰਾ ਉਹਨਾਂ ਨੇ ਕੱਢ ਲਿਆ ਤੇ ਉਹਨਾਂ ਨੂੰ ਇਹ ਹੁੰਦਾ ਸੀ ਵੀ ਤੁਰਦੇ ਰਹਿਣਾ ਚੰਗੀ ਗੱਲ ਆ। ਤੇ ਜਿਵੇਂ ਤੁਸੀਂ ਪੁੱਛਿਆ ਕਿ ਨੌਜਵਾਨੀ ਨੂੰ ਕਿਸ ਤਰੀਕੇ ਨਾਲ ਸੇਧ, ਸਾਡੇ ਪਿੰਡ ਦੇ ਵਿੱਚ ਦੇਖੋ ਜੀ, ਕਿਉਂਕਿ ਆਪਣਾ ਮਾਲਵਾ ਮਾਲਪੁਰ ਅਕੈਡਮੀ ਨੇੜੇ ਪੈ ਜਾਂਦੀ ਹੈ, ਤਾਂ ਸ਼ੁਰੂ ਤੋਂ ਸਾਡੇ ਪਿੰਡ ਵਾਲੇ ਪਾਸੇ ਲਾਗ ਲੱਗੀ ਹੋਈ ਆ ਫੁੱਟਬਾਲ ਖੇਡਣ ਦੀ। ਤਾਂ ਸਾਡੇ ਨੌਜਵਾਨ ਜਿੰਨੇ ਸੀਗੇ ਸ਼ੁਰੂ ਤੋਂ ਫੁੱਟਬਾਲ ਖੇਡਦੇ, ਫਿਰ ਉਹ ਜਦੋਂ ਟੂਰਨਾਮੈਂਟ ਹੁੰਦਾ ਸੀ ਹਮੇਸ਼ਾ ਉਹਨਾਂ ਦੀ ਆਮਦ ਹੁੰਦੀ ਸੀ, ਤਾਂ ਉਹਨਾਂ ਲਈ ਇੱਕ ਹੱਲਾਸ਼ੇਰੀ ਹੁੰਦੀ ਸੀ ਹਮੇਸ਼ਾ FaujaSingh ਦੀ। ਉਹਨਾਂ ਨੇ ਆਣ ਕੇ ਜਿੰਨੇ ਵੀ ਉਹਨਾਂ ਉੱਥੇ ਜਦੋਂ ਸ਼ੀਲਡਾਂ ਦੇਣੀਆਂ, ਸਾਨੂੰ ਵੀ ਉਹ ਫਖਰ ਮਹਿਸੂਸ ਹੁੰਦਾ ਸੀ ਵੀ ਸਾਡੇ ਪਿੰਡ ਤੋਂ ਇੱਕ ਐਡੀ ਵੱਡੀ ਸ਼ਖਸੀਅਤ ਆ ਜਿਹੜੀ ਦੇਸ਼ ਵਿਦੇਸ਼ਾਂ ਦੇ ਵਿੱਚ ਨਾਮ ਰੌਸ਼ਨ ਕਰ ਰਹੀ ਹੈ। ਤਾਂ ਉਸੇ ਤਰੀਕੇ ਨਾਲ ਅਸੀਂ ਦੇਖਿਆ ਕਿ ਜਿੰਨੀ ਵਾਰ ਵੀ ਉਹ ਜਦੋਂ ਵੀ ਨੌਜਵਾਨਾਂ ਨੂੰ ਮਿਲਦੇ ਸੀਗੇ, ਉਹਨਾਂ ਨੇ ਹੱਲਾਸ਼ੇਰੀ ਦੇਣੀ। ਤੇ ਕਿਉਂਕਿ ਮੇਰੇ ਦਾਦਾ ਜੀ ਦੇ ਸਾਥੀ ਸੀਗੇ, ਤਾਂ ਉਹਨਾਂ ਨੇ ਹਮੇਸ਼ਾ, ਕਿਉਂਕਿ ਮੇਰੇ ਪਿਤਾ ਜੀ ਦਾ ਤੇ ਨਾਲ ਚਾਚਾ ਜੀ ਦਾ ਨਾਮ ਉਹ ਕੱਚੇ ਨਾਮ ਤੋਂ ਲੈ ਕੇ, ਹਾਂ ਤੂੰ ਉਹਨਾਂ ਦਾ ਮੁੰਡਾ ਬਈ, ਤਾਂ ਉਹ ਹਮੇਸ਼ਾ ਸਾਨੂੰ ਇੱਦਾਂ ਹੀ ਮਿਲਦੇ ਹੁੰਦੇ ਸੀ। ਉਹਨਾਂ ਦਾ ਸੁਭਾਅ ਬੜਾ ਨਿੱਘਾ ਸੁਭਾਅ ਸੀ।
ਮਤਲਬ ਕਿ ਬਹੁਤ ਸਾਰੀਆਂ ਐਸੀਆਂ ਕਹਾਣੀਆਂ ਨੇ, ਬਹੁਤ ਸਾਰੇ ਉਹਨਾਂ ਦੇ ਕਿਰਦਾਰ ਦੇ ਨਾਲ ਸੰਬੰਧਿਤ ਐਸੀਆਂ ਗੱਲਾਂ ਨੇ ਜਿਹੜੀਆਂ ਬਹੁਤ ਅਨੇਕ ਨੇ। ਤੇ FaujaSingh ਆਪਣੇ ਆਪ ਦੇ ਵਿੱਚ ਇੱਕ ਮਿਸਾਲ ਵੀ, ਜਿੰਨਾ ਕਿਹਾ ਜਾਵੇ ਉਨਾ ਘੱਟ ਹੈ। ਇਸ ਵਕਤ ਜਿਹੜੇ ਨੇ ਕਿ ਉਹ ਹਰੇਕ ਵਰਗ ਦੇ ਇੱਥੇ ਜਿਹੜੇ ਨੇ ਕਿ ਉਹ ਸ਼ਖਸੀਅਤਾਂ ਪਹੁੰਚਦੀਆਂ ਪਈਆਂ ਨੇ। ਸਰਦਾਰ FaujaSingh ਹੋਰਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕਿ ਮਿਲਿਆ। ਵਾਯੂ ਸੈਨਾ ਤੋਂ ਵੀ ਜਿਹੜੇ ਨੇ ਕਿ ਉਹ ਸਾਬਕਾ ਰਿਟਾਇਰਡ ਇੱਥੇ ਅਧਿਕਾਰੀ ਵੀ ਪਹੁੰਚੇ ਹੋਏ ਨੇ। ਪੋਤੇ ਪੜਪੋਤੀਆਂ ਵਾਲੇ FaujaSingh ਇਸ ਵਕਤ ਜਿਹੜੀਆਂ ਨੇ ਕਿ ਉਹ ਖੁਸ਼ਵੰਤ ਸਿੰਘ ਜੀ, ਮੈਂ ਤੁਹਾਡੀ ਅਵਸਥਾ ਜਾਣ ਸਕਦਾ ਹਾਂ। ਤੁਸੀਂ ਮੇਰੇ ਨਾਲ ਜ਼ਿਕਰ ਕੀਤਾ ਕਿ ਤੁਹਾਡੇ ਦੋਸਤ ਵੀ ਸੀਗੇ, ਤੁਸੀਂ ਉਹਨਾਂ ਨੂੰ ਕੋਲੋਂ ਵੇਖਿਆ, ਸਮਝਿਆ, ਪੜ੍ਹਿਆ ਤੇ ਕਲਮ ਦੇ ਰਾਹੀਂ ਉਹਨਾਂ ਨੂੰ ਉਤਾਰਿਆ। ਕਦੀ ਨਾ ਪੂਰਾ ਹੋਣ ਵਾਲਾ ਘਾਟਾ।
ਨਹੀਂ ਪੂਰਾ ਹੋ ਸਕਦਾ। FaujaSingh ਦਾ ਤਾਂ ਘਾਟਾ ਤਾਂ ਸਾਰਿਆਂ ਨੂੰ ਫੀਲ ਹੀ ਹੋਏਗਾ, ਪੰਜਾਬ ਨੂੰ, ਕੌਮ ਨੂੰ, ਹਿੰਦੁਸਤਾਨ ਨੂੰ, ਦੁਨੀਆ ਨੂੰ, ਕਿਉਂਕਿ ਉਹ ਪੰਜਾਬ, ਇੰਡੀਆ ਜਾਂ ਇੱਕ ਰਿਲੀਜਨ ਤੋਂ ਬਿਯੋਂਡ ਚਲੇ ਗਏ ਸੀਗੇ, ਕਿਉਂਕਿ ਉਹ ਹਰ ਓਲਡ ਪਰਸਨ ਜਾਂ ਗਲੋਬਲ ਇਨਸਪੀਰੇਸ਼ਨ ਸੀਗੇ। ਕੋਈ ਉਹ ਇਕੱਲੇ ਇੱਥੇ ਨਹੀਂ ਸੀਮਿਤ ਸੀਗੇ, ਕਿਉਂਕਿ ਉਹ ਅਮਰੀਕਾ ਵਿੱਚ ਵੀ ਬਜ਼ੁਰਗ ਨੂੰ ਇਨਸਪਾਇਰ ਕਰ ਸਕਦੇ ਸੀਗੇ, ਫਰਾਂਸ ਵਿੱਚ ਵੀ ਕਰ ਸਕਦੇ ਸੀ, ਕਿਸੇ ਨੂੰ ਵੀ ਕਰ ਸਕਦੇ ਸੀ। ਉਹਨਾਂ ਦੀ ਅਚੀਵਮੈਂਟ ਬਿਯੋਂਡ
ਧਰਮ ਜਾਤ ਤੋਂ ਉੱਤੇ ਤੇ ਉੱਠ ਕੇ ਸੀਗੇ।
ਧਰਮ ਜਾਤ ਤੱਕ ਕੀ ਮਤਲਬ, ਬਿਯੋਂਡ ਐਨੀ ਆਇਡੈਂਟੀਟੀ, because he was a human marvel. ਉਹ ਹਿਊਮਨ ਮਾਰਵਲ ਸੀ। ਸੋ ਮੈਂ ਤਾਂ ਇਹ ਕਹਿੰਦਾ ਕਿ ਇਸ ਦੇਸ਼ ਔਰ ਇਸ ਕਮਿਊਨਿਟੀ ਔਰ ਸਟੇਟ ਨੇ ਇੱਕ ਹਿਊਮੈਨਿਟੀ ਨੂੰ ਇੱਕ ਗਿਫਟ ਦਿੱਤੀ ਸੀ। I think that is what FaujaSingh was to the world. He was a gift.
ਤੁਹਾਡੀ ਪਹਿਲੀ ਮੁਲਾਕਾਤ ਫੌਜਾ ਸਿੰਘ ਹੋਰਾਂ ਨਾਲ ਕਦੋਂ ਹੁੰਦੀ ਹੈ?
2005 ਵਿੱਚ ਮੈਂ ਸਿੱਖਸ ਅਨਲਿਮਿਟਿਡ ਲਿਖ ਰਿਹਾ ਸੀ। ਉਹਦੇ 'ਚ ਉਹਨਾਂ ਨੂੰ ਫੀਚਰ ਕੀਤਾ ਸੀ, ਕਿਉਂਕਿ ਉਦੋਂ ਉਹਨਾਂ ਦੀ 2004 ਵਿੱਚ ਐਡ ਆਈ ਸੀਗੀ ਐਡੀਡਾਸ ਵਿੱਚ ਰਨਿੰਗ ਕੈਂਪੇਨ ਵਿੱਚ। ਸੋ ਸਿੱਖਸ ਅਨਲਿਮਿਟਿਡ ਮੇਰੀ ਕਿਤਾਬ ਸੀ of eminent Sikhs of UK and USA। ਸੋ ਉਦੋਂ ਮੈਂ ਮਿਲਿਆ ਸੀ ਇਹਨਾਂ ਨਾਲ, 3-4 ਦਿਨ ਲਾਏ ਸੀਗੇ। ਫਿਰ 2011 'ਚ ਇਹਨਾਂ ਦੀ ਜੀਵਨੀ ਰਿਲੀਜ਼ ਹੋਈ। ਉਸ ਤੋਂ ਬਾਅਦ ਮੈਂ ਜੀਵਨੀ ਲਿਖੀ ਸੀ, ਦ ਟਰਬਨ ਟੋਰਨੇਡੋ। ਬਸ ਉਸ ਤੋਂ ਬਾਅਦ ਸਾਡੀ ਯਾਰੀ ਸੀ, ਦੋਸਤੀ ਸੀ। ਅਸੀਂ ਬੁੱਕ ਟੂਰ ਵੀ ਟਰੈਵਲ ਕੀਤੇ, ਆਸਟ੍ਰੇਲੀਆ ਵੀ ਕੀਤਾ, ਅਮਰੀਕਾ ਵੀ ਕੀਤਾ। ਫਿਰ ਮੈਂ ਦੋ ਮੈਰਾਥਨਸ ਨਾਲ ਨਾਲ ਗਿਆ ਬੰਬੇ। ਬਟ ਫਿਰ ਫੌਜਾ ਸਿੰਘ ਦਾ ਗਲੋਬਲ ਫੀਨੋਮੀਨਾ ਸੀਗੇ।
ਫੌਜਾ ਸਿੰਘ ਹੋਰਾਂ ਦਾ ਸੁਭਾਅ ਇੱਕੋ ਤਰ੍ਹਾਂ ਦਾ ਸੀਗਾ ਜਾਂ ਘਰ ਹੋਰ ਤਰੀਕੇ ਦੇ ਨਾਲ, ਬਾਹਰ ਕਿਸੇ ਹੋਰ ਤਰੀਕੇ ਦੇ ਨਾਲ, ਮੇਲ ਵਰਤਨ ਚ ਇਸ ਤਰੀਕੇ ਦੇ ਨਾਲ ਮੇਲ ਮਿਲਾਪ ਹੁੰਦਾ ਹੈ?
ਫੌਜਾ ਸਿੰਘ ਬੜਾ ਸਾਫ਼ ਆਦਮੀ ਸੀ। ਉਹਦੀ ਨੀਅਤ ਵਿੱਚ ਗਰੀਡ ਨਹੀਂ ਸੀ। ਸਾਰੇ ਜਿੰਨੀ ਫੌਜਾ ਸਿੰਘ ਉਹਨਾਂ ਨੂੰ ਰੈਵਨਿਊ ਮਿਲਾ, ਉਹਨਾਂ ਨੇ ਸਾਰਾ ਚੈਰਿਟੀ 'ਚ ਦਿੱਤਾ। ਤੁਸੀਂ ਕਿਤੇ ਖਾਣ ਵੀ ਅਸੀਂ ਜਾਈਦਾ ਸੀ, ਐਡੇ ਐਡੇ ਡਿਨਰ ਲੱਗੇ ਹੁੰਦੇ ਸੀ, ਜੋ ਚੀਜ਼ ਚਾਹੀਦੀ ਸੀ ਬਸ ਓਨੀ ਚੱਕਦੇ ਸੀ। ਇਹ ਨੀਅਤ ਦੀ ਗੱਲ ਹੁੰਦੀ ਹੈ। ਉਹਨਾਂ ਦੀ ਨੀਅਤ ਹਰ ਪੱਖੋਂ ਸਾਫ਼ ਸੀ, ਭੁੱਖ ਨਹੀਂ ਸੀ। ਸੋ ਜੋ ਅੱਜ ਉਹਨਾਂ ਨੂੰ ਇੱਜ਼ਤ ਮਿਲ ਰਹੀ ਹੈ, ਇਹ ਰਨਿੰਗ ਤੋਂ ਇਲਾਵਾ ਇੱਕ ਉਹਨਾਂ ਦੇ ਕਿਰਦਾਰ ਦੀ ਇੱਜ਼ਤ ਹੈ। ਜਿਹੜਾ ਹੈ ਕਿ ਉਹਨਾਂ ਦਾ ਕਿਰਦਾਰ ਜਿਹੜਾ ਉਹਨਾਂ ਨੇ ਆਪਣਾ ਬਣਾਇਆ ਨਾਲ ਰਨਿੰਗ ਦੇ, ਇਹ ਉਹਦੀ ਇੱਜ਼ਤ।
ਉਹਦੀ ਕਈ ਵਾਰੀ ਜਦੋਂ ਤੁਸੀਂ ਗੱਲਾਂ ਵੀ ਉਹਨਾਂ ਨਾਲ ਕਰਦੇ ਸੀ ਤੇ ਅਖੀਰਲੀ ਵਾਰੀ ਗੱਲ ਤੁਹਾਡੀ ਕਦੋਂ ਉਹਨਾਂ ਦੇ ਨਾਲ ਹੋਈ? ਤੇ ਸਵਾਲ ਮੇਰਾ ਇਹ ਹੈ ਕਿ ਫੌਜਾ ਸਿੰਘ ਹੋਰੀ ਕਦੀ ਇਹ ਗੱਲ ਕਹਿੰਦੇ ਸੀ ਕਿ ਆਹ ਕੰਮ ਖੁਸ਼ਵੰਤ ਮੇਰਾ ਰਹਿ ਗਿਆ, ਇਹ ਮੈਂ ਹਾਲੇ ਕਰਨਾ ਹੈ, ਕੁਝ ਇਸ ਤਰੀਕੇ ਦੇ ਨਾਲ ਉਹਨਾਂ ਦੀ ਕੋਈ ਜਰਨੀ ਜਾਂ ਕੁਝ ਚੀਜ਼ਾਂ ਜਿਹੜੀਆਂ ਨੇ ਕਿ ਉਹਨਾਂ ਦੀਆਂ?
ਇਹ FaujaSingh ਤਾਂ ਡੇ ਟੂ ਡੇ ਰਹਿੰਦੇ ਸੀ, ਬਟ ਮੈਂ ਉਹਨਾਂ ਨੂੰ 2024 ਦਸੰਬਰ ਚ ਮਿਲਿਆ ਸੀ। ਮੈਂ ਤੇ ਪੰਜਾਬ ਗਵਰਨਰ ਕਟਾਰੀਆ ਸਾਹਿਬ ਇੱਥੇ ਇਕੱਠੇ ਆਏ ਸੀ।
ਅਸੀਂ ਕਵਰ ਕੀਤਾ ਸੀ ਤੁਹਾਨੂੰ ਤੁਸੀਂ।
ਮੇਰੀ ਵਾਕ ਸੀਗੀ ਪੀਪਲਜ਼ ਵਾਕ ਅਗੇਂਸਟ ਡਰੱਗਸ, ਤੇ ਮੈਂ ਪਿੰਡੋਂ ਸ਼ੁਰੂ ਕੀਤੀ ਸੀ। ਚੌਥਾ ਦਿਨ ਮੈਂ ਇੱਥੋਂ ਰੱਖਿਆ ਸੀ ਫੌਜਾ ਸਿੰਘ ਦੇ ਘਰੋਂ ਤੇ ਅਸੀਂ ਇੱਥੋਂ ਚੱਲੇ ਸੀ, ਉਦੋਂ ਮੈਨੂੰ ਮਿਲੇ ਸੀ 2024 ਵਿੱਚ ਦਸੰਬਰ ਲਾਸਟ।
ਜੀ। ਜੀ।
ਤੇ ਇਹ ਜ਼ਰੂਰ ਸੀ, ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ, ਬਾਬਾ ਮਰਨ ਤੋਂ ਤਾਂ ਨਹੀਂ ਡਰ ਲੱਗਦਾ? ਕਹਿੰਦਾ ਹਾਂ ਲੱਗਦਾ, ਹੁਣ ਮੇਲਾ ਲੱਗਿਆ ਹੋਇਆ ਹੈ। ਸੋ ਜਿਹੜਾ ਹਾਈਵੇ ਹੈ, ਇਹੀ ਬਾਬੇ ਦਾ ਥੀਏਟਰ ਬਣ ਗਿਆ। ਇੱਥੋਂ ਹੀ ਬਾਬੇ ਦੀ ਜਰਨੀ ਸ਼ੁਰੂ ਹੋਈ ਜਦੋਂ ਕੁਲਦੀਪ ਸਿੰਘ ਦੀ ਡੈਥ ਹੋਈ ਇਹਨਾਂ ਦੇ ਲੜਕੇ ਦੀ, ਇੱਥੋਂ ਹੀ ਰਨਿੰਗ ਹੋਈ ਔਰ ਇੱਥੇ ਹੀ ਅੰਤ ਹੋਇਆ। ਸੋ ਉਹਨਾਂ ਦਾ ਥੀਏਟਰ ਜਿਹੜਾ ਇੱਕ ਉਹ ਹਾਈਵੇ ਬਣ ਗਿਆ।
ਮੇਰਾ ਅਖੀਰਲਾ ਸਵਾਲ, ਕਿਵੇਂ ਯਾਦ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਜੀ ਦੀ ਰਹੇਗੀ ਤੇ ਕਿਸ ਤਰੀਕੇ ਦੇ ਨਾਲ ਬਾਬਾ ਜੀ ਨੂੰ ਯਾਦ ਕੀਤਾ ਜਾਣਾ ਚਾਹੀਦਾ?
ਕੋਈ ਨਾ ਕੋਈ ਯਾਦ ਤਾਂ ਬਾਬਾ ਜੀ ਦੀ ਆਂਦੀ ਰਹੇਗੀ। ਬਾਬਾ ਜੀ ਦੀ ਸੁਗੰਧ ਹੈ, ਬਾਬਾ ਜੀ ਦੀ ਐਨਰਜੀ ਹੈ, ਉਹ ਹਮੇਸ਼ਾ ਨਾਲ ਰਹੇਗੀ। ਸੋ ਉਹ ਤਾਂ ਹਮੇਸ਼ਾ ਹੀ ਮਿਸ ਵੀ ਹੋਏਗੀ, ਬਟ ਫੀਲ ਵੀ ਹੋਏਗੀ। ਯਾਦਗਾਰ ਕਿੱਦਾਂ ਕਰਨੀ ਚਾਹੀਦੀ ਹੈ? ਮੇਰੇ ਹਿਸਾਬ ਨਾਲ ਕੋਈ ਨਾ ਕੋਈ ਬਾਬਾ ਜੀ ਨੂੰ ਇਮੋਰਟਲਾਈਜ਼ ਕਰਨ ਲਈ ਕੋਈ ਇੱਦਾਂ ਮੈਮੋਰੀਅਲ ਵਗੈਰਾ ਬਣਾਉਣੇ ਤਾਂ ਫਜ਼ੂਲ ਹੋਣਗੇ, ਜਾਂ ਤਾਂ ਉਹਨਾਂ ਨੂੰ ਕੋਈ ਇਸ ਤਰੀਕੇ ਨਾਲ ਬਣਾਇਆ ਜਾਵੇ ਕਿ ਜਿੱਥੇ ਯੰਗ ਐਥਲੀਟਸ ਜਾਂ ਯੰਗ ਸਪੋਰਟਸ ਪਰਸਨ ਜਾਂ ਓਲਡ ਏਜ ਜਿਹੜੇ ਲੋਕ ਸਪੋਰਟਸ 'ਚ ਆਉਣਾ ਚਾਹੁੰਦੇ ਹੈ, ਕੁਛ ਉਹੋ ਜਿਹੀ ਮੋਟੀਵੇਸ਼ਨ ਹੋਏ, ਕੋਈ ਉਹਦਾ ਕੰਕਲੂਜਨ ਹੋਵੇ। ਸਿਰਫ ਐਵੇਂ ਪੈਸੇ ਵੇਸਟ ਕਰਕੇ ਕੋਈ ਐਵੇਂ ਮੋਨੂਮੈਂਟ ਬਣਾਤਾ ਜਿਹਦੀ ਯੂਟਿਲਿਟੀ ਨਹੀਂ ਹੈ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਕੋਈ ਫਾਇਦਾ।
ਹਾਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਖੁਸ਼ਵੰਤ ਸਿੰਘ ਜੀ। ਖੁਸ਼ਵੰਤ ਸਿੰਘ ਬਹੁਤ ਲੰਮਾ ਸਮਾਂ ਜਿਹੜਾ ਹੈ ਕਿ ਉਹ ਸਰਦਾਰ ਫੌਜਾ ਸਿੰਘ ਹੋਰਾਂ ਦੇ ਜਿਹੜਾ ਹੈ ਕਿ ਉਹ ਨਾਲ ਰਹੇ ਨੇ, ਸਮਾਂ ਉਹਨਾਂ ਨੇ ਬਤੀਤ ਕੀਤਾ ਵਾ। ਇਸ ਵਕਤ ਦੀ ਤਸਵੀਰ ਜਿਹੜੀ ਹੈ ਕਿ ਸਰਦਾਰ ਫੌਜਾ ਸਿੰਘ ਹੋਰਾਂ ਦੇ ਜਿਹੜੀ ਹੈ ਕਿ ਉਹ ਘਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਹੀ ਦੇਰ ਦੇ ਵਿੱਚ ਜਿਹੜਾ ਹੈ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਗਵਰਨਰ ਸਾਹਿਬ ਜਿਹੜੇ ਨੇ ਕਿ ਕਟਾਰੀਆ ਸਾਹਿਬ, ਉਹ ਵੀ ਇੱਥੇ ਪਹੁੰਚ ਰਹੇ ਨੇ। ਹੋਰ ਵੀ ਕਈ ਸ਼ਖਸੀਅਤਾਂ ਜਿਹੜੀਆਂ ਨੇ ਕਿ ਉਹ ਲਗਾਤਾਰ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ। ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਸ ਵਕਤ ਅੰਤਿਮ ਦਰਸ਼ਨਾਂ ਲਈ ਸਰਦਾਰ ਫੌਜਾ ਸਿੰਘ ਹੋਰਾਂ ਦੀ ਮ੍ਰਿਤਕ ਦੇਹ ਜਿਹੜੀ ਇੱਥੇ ਰੱਖੀ ਗਈ ਹੈ। 12 ਵਜੇ ਜਿਹੜਾ ਕਿ ਪਿੰਡ ਦੇ ਹੀ ਸ਼ਮਸ਼ਾਨ ਘਾਟ ਵਿਖੇ, ਜਿਹੜਾ ਕਿ ਬਿਆਸ ਪਿੰਡ Jalandhar ਦੇ ਨਾਲ ਹੈ, ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਦੋਹਤੇ ਪੋਤੇ, ਉਹਨਾਂ ਦੇ ਬੇਟੇ ਬੇਟੀਆਂ।
ਇਸ ਵਕਤ ਇੱਥੇ ਬੈਠੀਆਂ ਹੋਈਆਂ ਨੇ। ਹਰ ਇੱਕ ਅੱਖੋਂ ਗਮਗੀਨ ਹੈ। ਦੇਸ਼ ਹੋਵੇ ਚਾਹੇ ਵਿਦੇਸ਼ ਹੋਵੇ, ਹਰ ਇੱਕ ਜਗ੍ਹਾ ਤੇ ਅੱਜ FaujaSingh ਹੋਰਾਂ ਨੂੰ ਯਾਦ ਕੀਤਾ ਜਾ ਰਿਹਾ ਹੈ। 14 ਜੁਲਾਈ ਉਹ ਦਰਦਨਾਕ ਜਿਹੜਾ ਹਾਦਸਾ ਵਾਪਰਿਆ, ਉਸ ਤੋਂ ਬਾਅਦ FaujaSingh ਸਾਡੇ 'ਚ ਨਹੀਂ ਰਹੇ। ਬਹੁਤ ਸਾਰੀਆਂ ਨੇ ਕਹਾਣੀਆਂ ਨੇ ਤੇ ਹੋਰ ਕਈ ਐਸੇ ਕਿੱਸੇ ਨੇ ਲੈ ਕੇ ਤੁਹਾਡੇ 'ਚ ਜਲਦੀ ਹਾਜ਼ਰ ਹੋਵਾਂਗੇ ਤੇ ਅਗਲੀ ਕਵਰੇਜ ਲੈ ਕੇ ਵੀ ਜਿਹੜਾ ਕਿ ਤੁਹਾਡੇ 'ਚ ਹਾਜ਼ਰ ਹੋਵਾਂਗੇ। ਉਨੀ ਦੇਰ ਤੱਕ ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਇਜਾਜ਼ਤ। ਧੰਨਵਾਦ।